बिसमिल्ला रहमान रहीम मैं मोहम्मद रमज़ान नईमी अशरफी इमाम जामा मस्जिद बठिंडा और सदर आल इंडिया रामाशाइक बोर्ड पंजाब अज ईद उल फितर द नमाज़ अदा की गई मैं इस ईद उल फितर के मौके पर तमाम देशवासियां आलम इस्लामू बहुत बहुत ईद उल फितर द मुबारकबाद देना हाँ अपने तरफों और बोर्ड के तरफों सुसायटी के तरफों तमाम मुस्लिम भाईचारे दरफों तो ये भी कहना चाहता हाँ कि अज ਜਿਹੜੇ ਮੁ슬ਮਨ ਭਾਈਚਾਰਾ 1 ਮਹੀਨਾ ਰੋਜ਼ਾ ਰੱਖਦਿਆ ਰਹਾ ਰੋਜ਼ਾ ਰੱਖ ਕੇ ਆਪਣੇ ਰੱਬ ਨੂੰ ਰਾਜ਼ੀ ਕੀਤਾ ਹੈ ਤੇ ਅੱਜ ਰੱਬ ਤੋਂ ਇਦੀ ਲੈਣ ਵਾਸਤੇ ਈਦਗਾ ਆਵਾ ਬਸਤੀ ਦੇ ਅੰਦਰ ਲੋਕ ਇਕੱਠੇ ਹੋਏ ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਤੇ ਬਹੁਤ ਹੀ ਪ੍ਰੇਮ ਭਾਵ ਨਾਲ ਈਦ ਦੀ ਨਮਾਜ਼ ਅਦਾ ਕੀਤੀ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕੀਤੀ ਹੈ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਹਾਂ ਅਸਲਾਮ ਪਵਿੱਤਰ ਦਿਹਾੜੇ ਤੇ ਦੇਸ਼ ਭਰ ਦੇ ਲੋਕਾਂ ਨੂੰ ਕੀ ਸੰਦੇਸ਼ ਦੇਖੋ ਇਸ ਪਵਿੱਤਰ ਦਿਹਾੜੇ ਦੇ ਅੰਦਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਇੱਕ ਬੜਾ ਅਹਿਮ ਪੈਗਾਮ ਇਹ ਦੇਣਾ ਚਾਹੁੰਦਾ ਹਾਂ ਕਿ ਦੇਖੋ ਆਪਣਾ ਜਿਹੜਾ ਦੇਸ਼ ਹੈ ਇਹ ਪੂਰੀ ਦੁਨੀਆ ਦੇ ਅੰਦਰ ਇੱਕੋ ਇਕਲਾ ਦੇਸ਼ ਹੈ ਕਿ ਜਿੰਦੇ ਅੰਦਰ ਹਰ ਧਰਮ ਹਰ ਵਰਗ ਦੇ ਲੋਕ ਰਹਿੰਦੇ ਹਨ ਤੇ ਕੋਈ ਗੁਲਦਸਤੇ ਦੀ ਮਾਨਨ ਜਰਨੇ ਆ ਕੋਈ ਭੇਦਪਾਉ ਨਹੀਂ ਅਸੀਂ ਸਾਰੇ ਤਿਵਾਰ ਮਿਲ ਜੁਲ ਕੇ ਇਕੱਠੇ ਹੋ ਕੇ ਮਨਾਉਨੇ ਆ ਤੇ ਇਹ ਸਾਡੀ ਗੰਗਾ ਜਮਨੀ ਜਿਹੜੀ ਤਹਿਜ਼ੀਬ ਹੈ ਇਹ ਸਾਡੀ ਬੜੀ ਖੂਬਸੂਰਤੀ ਹੈ ਕਿ ਇਸ ਨੂੰ ਆਪਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ ਕਿਉਂਕਿ ਪੜੋਸੀ ਦੇਸ਼ ਜਾਂ ਜਿਹੜੇ ਆਪਣੇ ਭਾਰਤ ਨਾਲ ਨਫ਼ਰਤ ਕਰਦੇ ਹਨ ਉਹ ਚਾਹੁੰਦੇ ਨੇ ਕਿ ਇਸ ਗੰਗਾ ਜਮਨੀ ਤਹਿਜ਼ੀਬ ਨੂੰ ਤੋੜਿਆ ਜਾਵੇ ਕਿਉਂਕਿ ਜਿਹੜਾ ਘਰ ਉਸ 'ਚ ਅਗਰ ਅਸ਼ਾਂਤੀ ਹੋ ਜਾਏ ਉਹ ਘਰ ਪਿੱਛੇ ਚਲਾ ਜਾਂਦਾ ਹੈ ਤੇ ਜਿਹੜੇ ਦੇਸ਼ ਦੇ ਅੰਦਰ ਅਸ਼ਾਂਤੀ ਹੋ ਜਾਏ ਤਾਂ ਉਹ ਦੇਸ਼ ਪਿੱਛੇ ਚਲਾ ਜਾਂਦਾ ਹੈ ਐਸ ਕਰਕੇ ਲੋਕ ਚਾਹੁੰਦੇ ਨੇ ਕਿ ਆਪਣੇ ਦੇਸ਼ ਦੇ ਅੰਦਰ ਭਾਈਚਾਰਾ ਟੁੱਟੇ ਲੇਕਿਨ ਆਪਾਂ ਨੂੰ ਅਮਨ ਪਸੰਦ ਲੋਕਾਂ ਨੂੰ ਅੱਗੇ ਆ ਕੇ ਇਹ ਗੰਗਾ ਜਮਨੀ تہذیਬ ਨੂੰ ਆਪਾਂ ਨੂੰ ਕਾਇਮ ਰੱਖਣੀ ਚਾਹੀਦੀ ਹੈ ਹਮੇਸ਼ਾ ਖੂਨੇ ਜਿਗਰ ਦੇਣਾ ਵੀ ਪਵੇ ਦੇ ਕੇ ਆਪਣੀ ਗੰਗਾ ਜਮਨੀ تہذیਬ ਨੂੰ ਕਾਇਮ ਰੱਖੀਏ ਤਾਂ ਕਿ ਆਪਣਾ ਦੇਸ਼ ਤਰੱਕੀ ਕਰੇ ਤੇ ਲਾਸਟ 'ਚ ਇੱਕ ਮੈਂ ਪੈਗਾਮ ਇਹ ਦੇਣਾ ਚਾਹੁੰਦਾ ਕਿ ਉਹ ਕੌਮ ਕਦੇ ਤਰੱਕੀ ਨਹੀਂ ਕਰਦੀ ਕਿ ਜਿਹੜੇ ਕੀ ਤਾਲੀ ਦੇ ਮਾਮਲੇ ਚ ਵਿੱਦਿਆ ਦੇ ਮਾਮਲੇ ਚ ਪਿੱਛੇ ਹੁੰਦੀ ਹੈ ਤੇ ਆਪਾਂ ਨੂੰ ਤਾਲੀਮ ਦੇ ਮੈਦਾਨ ਚ ਅੱਗੇ ਆਣਾ ਚਾਹੀਦਾ ਆਪਾਂ ਨੂੰ ਬੱਚਿਆਂ ਨੂੰ ਪੜਾਉਣਾ ਚਾਹੀਦਾ ਚੰਗੇ ਡਾਕਟਰ ਚੰਗੇ ਇੰਜੀਨੀਅਰ ਚੰਗੇ ਆਪਾਂ ਵਿਦਵਾਨ ਬਣਾਈਏ ਤਾਂ ਕਿ ਆਪਣਾ ਦੇਸ਼ ਹਨੇਰੇ ਚ ਨਿਕਲ ਕੇ ਚਾਨਣੇ ਦੀ ਤਰਫ ਆਵੇ ਕਿਉਂਕਿ ਇਲਮ ਇੱਕ ਰੋਸ਼ਨੀ ਹੈ ਤੇ ਅਨਪੜਤਾ ਇੱਕ ਹਨੇਰਾ ਹੈ ਹਨੇਰੇ ਚ ਨਿਕਲ ਕੇ ਜਦੋਂ ਆਪਾਂ ਚਾਨਣੇ ਦੀ ਤਰਫ ਆਵਾਂਗੇ ਇਨਸ਼ਾ ਅੱਲਾਹ ਤਾਲਾ ਕਾਮਯਾਬੀ ਮਿਲੇਗੀ ਅਸਲਾਮੁਅਲੈਕੁਮ ਜੀ ਸਰ ਮੈਂ ਕੀ ਕਹਿਣਾ ਚਾਹੁੰਗਾ ਜੀ ਵਾਰ ਕਰਤੀਆਂ ਗੱਲਬਾਤ ਕਰ ਜਿਹੜੀਆਂ ਅੱਜ ਅਸੀਂ ਈਦਗਾ ਵਾਸਤੇ ਇੱਥੇ ਉੱਥੇ ਮੁਸਲਮਾਨ ਭਾਈਚਾਰੇ ਦੇ ਨਾਲ ਈਦੁਲ ਫਿਤਰ ਦਾ ਜਹਾੜਾ ਉਹਨਾਂ ਦੇ ਨਾਲ ਉਹਨਾਂ ਦੇ ਇਸ ਧਾਰਮਿਕ ਦਿਨ ਦੇ ਉੱਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰ ਲਈ ਹੈ ਕਿਉਂਕਿ ਜੋ ਵੀ ਮਨੁੱਖ ਇੱਥੇ ਆਉਂਦਾ ਹੈ ਜਨਮ ਤੋਂ ਮੈਂ ਸਮਝਦਾ ਮਨੁੱਖ ਸਾਰੇ ਬਲੱਡ ਗਰੁੱਪ ਚ ਨੇ ਦੁਨੀਆ ਦੇ ਕਿਸੇ ਖਿੱਤੇ ਚਲੇ ਜਾਓ ਉਹ ਪਾਵੇਂ ਮੁਸਲਮਾਨ ਐ ਸਾਈ ਐ ਹਿੰਦੂ ਐ ਸਿੱਖ ਐ ਉਹਦੇ ਬਲੱਡ ਗਰੁੱਪ ਨੇ ਕਿਸੇ ਦਾ ਵੀ ਪੋਜ਼ਿਟਿਵ ਆ ਉਹ ਪੋਜ਼ਿਟਿਵ ਆ ਉਹ ਨੈਗੇਟਿਵ ਹੈ ਵੀ ਪੋਜ਼ਿਟਿਵ ਆ ਪਰ ਧਰਮ ਜਿਹੜਾ ਹੈ ਉਹ ਮਨੁੱਖ ਧਰਤੀ ਦੇ ਉੱਤੇ ਆ ਕੇ ਸੰਸਾਰ ਦੇ ਉੱਤੇ ਆ ਕੇ ਜਾਂ ਦਾ ਜਿਹੜਾ ਉਹਦੇ ਪੇਰੈਂਟਸ ਤੋਂ ਉਸ ਨੂੰ ਮਿਲਦਾ ਹੈ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਬਣਾ ਸਕਦਾ ਹੈ ਮਨੁੱਖ ਕਦੇ ਕਿਸੇ ਧਰਮ ਦਾ ਬੱਜਿਆ ਹੋਇਆ ਨਹੀਂ ਹੁੰਦਾ ਈਦੁਲ ਫਿਤਰ ਜਿਹੜਾ ਹੈ ਮੁਸਲਮ ਕਮਿਊਨਿਟੀ ਦਾ ਬਹੁਤ ਹੀ ਪਵਿੱਤਰ ਤਿਹਾੜ ਹੈ ਜਿਹੜਾ ਰਮਜ਼ਾਨ ਅਜਿਹੇ ਦਿਨ ਲੋੜੇ ਰੱਖਣ ਤੋਂ ਬਾਅਦ ਇਹ ਆਪਣਾ ਅਜਦਾ ਦਿਨ ਮਨਾਉਂਦੇ ਨੇ ਚੰਦ ਜਦੋਂ ਚੜਦਾ ਉਸ ਤੋਂ ਬਾਅਦ ਮੈਂ ਸਮਝਦਾ ਕਿ ਅਸਿੱਤ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਜੋ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਨਾਲ ਜਿਵੇਂ ਸਾਡੇ ਗੁਰਪੁਰ ਮਨਾਏ ਜਾਂਦੇ ਨੇ ਸਾਡੇ ਨਵਰਾਤੇ ਮਨਾਏ ਜਾਂਦੇ ਨੇ ਨਵਰਾਤਾਂ ਦੇ ਦੂਜਾ ਔਰ ਹੋਰ ਵਕਤ ਵਕਤ ਤਰ੍ਹਾਂ ਦੇ ਤਿਉਹਾਰ ਹਿੰਦੂ ਸਿੱਖ ਮੁਸਲਮਾਨਾਈ ਜਿਹੜੇ ਮਨਾਉਂਦੇ ਆ ਉਸੇ ਤਰ੍ਹਾਂ ਬਹੁਤ ਵੱਡਾ ਤਿਉਹਾਰ ਹੈ ਮੈਂ ਬਤੌਰ ਜਗਰੂਪ ਸਿੰਘ ਐਮਐਲਏ ਬਟੰਡਾ ਸ਼ਹਿਰੀ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆਪਣੇ ਪਰਿਵਾਰ ਵੱਲੋਂ ਮਸਰੂਮ ਭਾਈਚਾਰੇ ਨੂੰ ਈਦੁਲ ਫਿਤਰ ਦੇ ਉੱਤੇ ਵਧਾਈ ਦੇਣ ਦੇ ਲਈ ਇੱਥੇ ਪਹੁੰਚੇ ਇਹਨਾਂ ਨੂੰ ਬਹੁਤ ਬਹੁਤ ਬਧਾਈ ਹੋਵੇ ਅੱਲਾ ਤਾਲਾ ਇਹਨਾਂ ਨੂੰ ਖੁਸ਼ੀਆਂ ਦੇਵੇ ਇਹਨਾਂ ਦੇ ਪਰਿਵਾਰ ਨੂੰ ਸੁਗੰਤਰਕੀ ਕਰਨ ਕਿਉਂਕਿ ਹਰ ਮਨੁੱਖ ਵਧੀਆ ਜ਼ਿੰਦਗੀ ਜਿਉਣ ਦੇ ਲਈ ਕੋਸ਼ਿਸ਼ ਕਰਦਾ ਹੈ ਅੱਲਾ ਤਾਲਾ ਇਹਨਾਂ ਨੂੰ ਭਾਈ ਦੇ ਫਤਿਹ ਦੇ ਉੱਤੇ ਮੈਂ ਉਹ ਆਉਣ ਵਾਲੀ ਪ੍ਰੋਸਪਰਿਟੀ ਹੈ ਜਿਹੜੇ ਇਹਨਾਂ ਦੇ ਪਰਿਵਾਰਾਂ ਦੀ ਉਸ ਲਈ ਅੱਟ ਕਰਦਾ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ